ਬਹੁਤ ਹੀ ਕੰਮ ਆਉਣ ਵਾਲੀਆਂ ਜ਼ਰੂਰੀ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਘਰ ਵਿੱਚ ਭੁੱਲ ਕੇ ਵੀ ਤੁਲਸੀ ਦਾ ਸੁੱਕਾ ਪੌਦਾ ਨਹੀਂ ਰੱਖਣਾ ਚਾਹੀਦਾ, ਇਸ ਨਾਲ ਘਰ ਦੀ ਸਾਰੀ ਸੁੱਖ ਸ਼ਾਂਤੀ ਭੰਗ ਹੋ ਜਾਂਦੀ ਹੈ। ਨੰਬਰ ਦੋ, ਆਪਣੇ ਘਰ ਵਿੱਚ ਜ਼ਿਆਦਾ ਪੁਰਾਣੇ ਅਖਬਾਰ ਨਹੀਂ ਰੱਖਣੇ ਚਾਹੀਦੇ, ਕਿਉਂਕਿ ਜਦੋਂ ਇਹਨਾਂ ਉੱਪਰ ਗਰਦਾ ਪੈਂਦਾ ਹੈ ਤਾਂ ਇਹ ਘਰ ਵਿੱਚ ਨੈਗੇਟਿਵਿਟੀ ਲੈ ਕੇ ਆਉਂਦੇ ਹਨ। ਨੰਬਰ ਤਿੰਨ, ਸਰਦੀਆਂ ਦੇ ਮੌਸਮ ਵਿੱਚ ਜਿਨ੍ਹਾਂ ਦੇ ਗੋਡਿਆਂ ਵਿੱਚ ਜ਼ਿਆਦਾ ਦਰਦ ਰਹਿੰਦਾ ਹੋਵੇ, ਉਹਨਾਂ ਨੂੰ ਤਾਂਬੇ ਦੇ ਬਰਤਨ ਵਿੱਚ ਪਾਣੀ ਪਾ ਕੇ ਕੁਝ ਘੰਟੇ ਲਈ ਰੱਖ ਦੇਣਾ ਚਾਹੀਦਾ ਹੈ ਤੇ ਫਿਰ ਇਸ ਪਾਣੀ ਨੂੰ ਪੀਓ, ਇਹ ਬਹੁਤ ਹੀ ਚੰਗਾ ਹੈ। ਨੰਬਰ ਚਾਰ, ਕਦੇ ਵੀ ਇਹ ਪੰਜ ਚੀਜ਼ਾਂ ਨੂੰ ਦੁਬਾਰਾ ਗਰਮ ਕਰਕੇ ਨਹੀਂ ਖਾਣਾ ਚਾਹੀਦਾ: ਮਸ਼ਰੂਮ, ਚਾਹ, ਪਾਲਕ, ਕੁਕਿੰਗ ਤੇਲ ਅਤੇ ਇਸ ਤੋਂ ਇਲਾਵਾ ਚੌਲ। ਜੇਕਰ ਅਸੀਂ ਇਹਨਾਂ ਨੂੰ ਦੁਬਾਰਾ ਗਰਮ ਕਰਕੇ ਖਾਂਦੇ ਹਾਂ ਤਾਂ ਇਹ ਸਾਡੇ ਸਰੀਰ ਲਈ ਜ਼ਹਿਰ ਦਾ ਕੰਮ ਕਰਦੇ ਹਨ। ਨੰਬਰ ਪੰਜ, ਘਰ ਦੇ ਡਾਈਨਿੰਗ ਰੂਮ ਵਿੱਚ ਪਏ ਸੋਫੇ ਦੱਖਣ ਪੱਛਮ ਦਿਸ਼ਾ ਵੱਲ ਹੋਣੇ ਚਾਹੀਦੇ ਹਨ, ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ। ਨੰਬਰ ਛੇ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਕਿਸਮਤ ਜਲਦੀ ਨਾਲ ਚਮਕ ਉੱਠੇ ਤਾਂ ਰੋਜ਼ ਕੀੜੀਆਂ ਨੂੰ ਆਟੇ ਵਿੱਚ ਸ਼ੱਕਰ ਮਿਲਾ ਕੇ ਪਾਓ, ਇਸ ਨਾਲ ਤੁਹਾਨੂੰ ਲਾਭ ਮਿਲੇਗਾ। ਨੰਬਰ ਸੱਤ, ਜੇਕਰ ਤੁਸੀਂ ਵੀਰਵਾਰ ਵਾਲੇ ਦਿਨ ਘਰ ਤੋਂ ਬਾਹਰ ਜਾ ਰਹੇ ਹੋ ਤਾਂ ਇਸ ਦਿਨ ਥੋੜ੍ਹਾ ਜਿਹਾ ਖੀਰਾ ਖਾ ਕੇ ਹੀ ਤੁਸੀਂ ਘਰ ਤੋਂ ਬਾਹਰ ਜਾਓ, ਇਸ ਨਾਲ ਤੁਹਾਡਾ ਦਿਨ ਵਧੀਆ ਰਹੇਗਾ ਅਤੇ ਨਾਲ ਹੀ ਤੁਹਾਡੇ ਹਰ ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ ਅੱਠ, ਜੇਕਰ ਅਸੀਂ ਸ਼ਨੀਵਾਰ ਵਾਲੇ ਦਿਨ ਕਿਸੇ ਵੀ ਗਰੀਬ ਮਜ਼ਦੂਰ ਦੀ ਮਦਦ ਕਰਦੇ ਹਾਂ ਤਾਂ ਇਸ ਨਾਲ ਸਾਨੂੰ ਬਹੁਤ ਲਾਭ ਹੁੰਦਾ ਹੈ। ਨੰਬਰ ਨੌ, ਸਰਦੀਆਂ ਦੇ ਮੌਸਮ ਵਿੱਚ ਚਾਹ ਵਿੱਚ ਸੌਂਫ ਅਤੇ ਥੋੜ੍ਹਾ ਜਿਹਾ ਅਦਰਕ ਜ਼ਰੂਰ ਮਿਲਾਓ, ਇਸ ਨਾਲ ਤੁਹਾਨੂੰ ਕਦੇ ਵੀ ਸਰਦੀ ਜ਼ੁਕਾਮ ਨਹੀਂ ਹੋਵੇਗਾ ਅਤੇ ਨਾਲ ਹੀ ਖੰਘ ਤੋਂ ਵੀ ਬਚੇ ਰਹੋਗੇ। ਨੰਬਰ ਦਸ, ਜਦੋਂ ਵੀ ਤੁਸੀਂ ਕੋਈ ਵੀ ਘਿਓ ਵਾਲੀ ਚੀਜ਼ ਖਾਂਦੇ ਹੋ ਤਾਂ ਉਸ ਤੋਂ ਬਾਅਦ ਹਮੇਸ਼ਾ ਗਰਮ ਪਾਣੀ ਹੀ ਪੀਵੋ, ਇਸ ਨਾਲ ਤੁਹਾਡੀ ਫੂਡ ਪਾਈਪ ਸਾਫ਼ ਹੋ ਜਾਵੇਗੀ, ਜਿਸ ਨਾਲ ਤੁਹਾਨੂੰ ਖੰਘ ਆਦਿ ਕਦੇ ਵੀ ਨਹੀਂ ਹੋਵੇਗੀ। ਨੰਬਰ ਗਿਆਰਾਂ, ਸਤੰਬਰ ਅਤੇ ਅਕਤੂਬਰ ਦੇ ਮਹੀਨੇ ਵਿੱਚ ਜਿਹੜੇ ਬੱਚਿਆਂ ਦਾ ਜਨਮ ਹੁੰਦਾ ਉਹ ਬਹੁਤ ਹੀ ਵਿਸ਼ਵਾਸ ਵਾਲੇ ਹੁੰਦੇ ਹਨ। ਉਹਨਾਂ ਦਾ ਪਰਮਾਤਮਾ ਵਿੱਚ ਬਹੁਤ ਵਿਸ਼ਵਾਸ ਹੁੰਦਾ ਹੈ ਅਤੇ ਨਾਲ ਹੀ ਉਹ ਪਰਮਾਤਮਾ ਦੀ ਭਗਤੀ ਵਿੱਚ ਆਪਣਾ ਜ਼ਿਆਦਾ ਸਮਾਂ ਬਤੀਤ ਕਰਦੇ ਹਨ। ਨੰਬਰ ਬਾਰਾਂ, ਜਿਹੜੀਆਂ ਔਰਤਾਂ ਦੁੱਧ ਵਿੱਚ ਮਖਾਣੇ ਉਬਾਲ ਕੇ ਪੀਂਦੀਆਂ ਹਨ, ਉਹਨਾਂ ਵਿੱਚ ਕੈਲਸ਼ੀਅਮ ਦੀ ਘਾਟ ਪੂਰੀ ਹੁੰਦੀ ਹੈ ਅਤੇ ਨਾਲ ਜੋੜਾਂ, ਮੋਢਿਆਂ ਅਤੇ ਗੋਡਿਆਂ ਵਿੱਚ ਦਰਦ ਨਹੀਂ ਹੁੰਦਾ, ਇਸ ਦੇ ਨਾਲ ਕਮਰ ਦਰਦ ਵੀ ਠੀਕ ਰਹਿੰਦਾ ਹੈ। ਨੰਬਰ ਤੇਰਾਂ, ਜੇਕਰ ਤੁਸੀਂ ਸਰਦੀਆਂ ਦੇ ਮੌਸਮ ਵਿੱਚ ਆਪਣੇ ਹੱਥਾਂ ਪੈਰਾਂ ਨੂੰ ਫਟਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਕਦੇ ਵੀ ਜ਼ਿਆਦਾ ਗਰਮ ਪਾਣੀ ਵਿੱਚ ਆਪਣੇ ਹੱਥ ਪੈਰ ਨਾ ਪਾਓ, ਇਹਨਾਂ ਲਈ ਹਲਕਾ ਕੋਸਾ ਪਾਣੀ ਹੀ ਵਰਤੋ, ਇਸ ਨਾਲ ਤੁਹਾਡੇ ਹੱਥ ਪੈਰ ਕਦੇ ਵੀ ਨਹੀਂ ਫਟਣਗੇ। ਨੰਬਰ ਚੌਦਾਂ, ਜੇਕਰ ਅਸੀਂ ਸ਼ਾਮ ਨੂੰ ਆਪਣੇ ਘਰ ਵਿੱਚ ਸਰ੍ਹੋਂ ਦੇ ਤੇਲ ਦਾ ਦੀਪਕ ਜਲਾ ਕੇ ਉਸ ਵਿੱਚ ਦੋ ਲੌਂਗ ਪਾ ਦਈਏ ਤਾਂ ਇਸ ਨਾਲ ਘਰ ਵਿੱਚ ਬਰਕਤ ਆਉਂਦੀ ਹੈ। ਨੰਬਰ ਪੰਦਰਾਂ, ਜਦੋਂ ਵੀ ਤੁਸੀਂ ਕਿਸੇ ਨੂੰ ਰੋਟੀ ਖਾਣ ਲਈ ਦਿੰਦੇ ਹੋ ਤਾਂ ਉਸ ਦੀ ਥਾਲੀ ਵਿੱਚ ਭੁੱਲ ਕੇ ਵੀ ਤਿੰਨ ਰੋਟੀਆਂ ਨਹੀਂ ਰੱਖਣੀਆਂ ਚਾਹੀਦੀਆਂ, ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ ਸੋਲਾਂ, ਸ਼ੁੱਕਰਵਾਰ ਵਾਲੇ ਦਿਨ ਆਪਣੇ ਘਰ ਦੀ ਚੰਗੇ ਤਰੀਕੇ ਨਾਲ ਸਫਾਈ ਕਰਨੀ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਤੁਹਾਡੇ ਘਰ ਵਿੱਚ ਬਿਲਕੁਲ ਵੀ ਗੰਦਗੀ ਨਹੀਂ ਹੋਣੀ ਚਾਹੀਦੀ, ਇਸ ਨਾਲ ਤੁਹਾਡੀ ਕਿਸਮਤ ਜਾਗ ਸਕਦੀ ਹੈ। ਨੰਬਰ ਸਤਾਰਾਂ, ਘਰ ਵਿੱਚ ਬਰਕਤ ਲੈ ਕੇ ਆਉਣ ਲਈ ਰੋਜ਼ਾਨਾ ਆਪਣੇ ਘਰ ਦੀ ਛੱਤ ਉੱਪਰ ਪੰਛੀਆਂ ਨੂੰ ਖਾਣ ਲਈ ਦਾਣਾ ਅਤੇ ਪੀਣ ਲਈ ਪਾਣੀ ਜ਼ਰੂਰ ਰੱਖੋ। ਨੰਬਰ ਅਠਾਰਾਂ, ਜੇਕਰ ਤੁਸੀਂ ਕਿਸੇ ਵੀ ਰਿਸ਼ਤੇ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਜ਼ਰੂਰ ਕਰੋ, ਇੱਕ ਦੂਜੇ ਨੂੰ ਸਮਝਣ ਦਾ ਮੌਕਾ ਜ਼ਰੂਰ ਦੇਵੋ। ਨੰਬਰ ਉੱਨੀ, ਜੇਕਰ ਅਸੀਂ ਤੁਲਸੀ ਦੇ ਪੌਦੇ ਦੀ ਜੜ੍ਹ ਆਪਣੇ ਘਰ ਦੇ ਮੁੱਖ ਦਰਵਾਜ਼ੇ 'ਤੇ ਬੰਨ੍ਹਦੇ ਹਾਂ ਤਾਂ ਸਾਨੂੰ ਕਾਫੀ ਲਾਭ ਮਿਲਦਾ ਹੈ। ਨੰਬਰ ਵੀਹ, ਸ਼ੀਸ਼ੇ ਦੇ ਭਾਂਡਿਆਂ 'ਚ ਲੂਣ ਭਰ ਕੇ ਕਿਸੇ ਕੋਨੇ 'ਚ ਰੱਖਣ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ। ਰਾਹੂ ਕੇਤੂ ਦੀ ਦਸ਼ਾ ਚੱਲ ਰਹੀ ਹੋ ਤਾਂ ਜਦੋਂ ਮਨ 'ਚ ਮਾੜੇ ਮਾੜੇ ਵਿਚਾਰ ਪੈਦਾ ਹੋ ਰਹੇ ਹੋਣ ਤਾਂ ਉਦੋਂ ਇਸ ਦੀ ਵਰਤੋਂ ਕਰਨਾ ਲਾਭਕਾਰੀ ਹੁੰਦਾ ਹੈ।
ਨੰਬਰ ਇੱਕੀ, ਜੇਕਰ ਕੁੜੀਆਂ ਆਪਣੇ ਸੱਜੇ ਹੱਥ ਦੇ ਅੰਗੂਠੇ ਵਿੱਚ, ਮੁੰਡੇ ਖੱਬੇ ਹੱਥ ਦੇ ਅੰਗੂਠੇ ਵਿੱਚ ਚਾਂਦੀ ਦਾ ਛੱਲਾ ਪਾ ਲੈਣ ਤਾਂ ਇਸ ਨਾਲ ਉਹਨਾਂ ਦੀ ਕਿਸਮਤ ਖੁੱਲ੍ਹ ਜਾਂਦੀ ਹੈ। ਨੰਬਰ ਬਾਈ, ਆਪਣੇ ਪੁਰਾਣੇ ਪਰਸ ਨੂੰ ਸੁੱਟਣ ਤੋਂ ਪਹਿਲਾਂ ਇਸ ਵਿੱਚ ਇੱਕ ਦਿਨ ਲਈ ਚੌਲ ਪਾ ਕੇ ਰੱਖ ਦਿਓ ਅਤੇ ਅਗਲੀ ਸਵੇਰ ਇਹਨਾਂ ਚੌਲਾਂ ਨੂੰ ਆਪਣੇ ਨਵੇਂ ਪਰਸ ਵਿੱਚ ਪਾ ਲਓ। ਇਸ ਨਾਲ ਤੁਹਾਡੇ ਧਨ ਵਿੱਚ ਕਦੇ ਵੀ ਕਮੀ ਨਹੀਂ ਆਵੇਗੀ। ਨੰਬਰ ਤੇਈ, ਆਪਣੇ ਘਰ ਵਿੱਚ ਜਿਸ ਜਗ੍ਹਾ 'ਤੇ ਤੁਸੀਂ ਪੂਜਾ ਪਾਠ ਕਰਦੇ ਹੋ ਉਸ ਜਗ੍ਹਾ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖੋ। ਇਸ ਵਿੱਚ ਕਦੇ ਵੀ ਗੰਦਗੀ ਨਾ ਪੈਣ ਦਿਓ। ਇਸ ਨਾਲ ਤੁਹਾਡੇ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ। ਨੰਬਰ ਚੌਵੀ, ਮੰਗਲਵਾਰ ਵਾਲੇ ਦਿਨ ਭੁੱਲ ਕੇ ਵੀ ਸ਼ਰਾਬ, ਇਸ ਤੋਂ ਇਲਾਵਾ ਮਾਸ ਮੱਛੀ ਦਾ ਸੇਵਨ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਨਾਲ ਤੁਹਾਡੀ ਆਰਥਿਕਤਾ ਵਿੱਚ ਘਾਟਾ ਪੈ ਸਕਦਾ ਹੈ। ਨੰਬਰ ਪੱਚੀ, ਆਪਣੇ ਘਰ ਦੇ ਬਾਹਰ ਕਦੇ ਵੀ ਮਨੀ ਪਲਾਂਟ ਨਹੀਂ ਲਗਾਉਣਾ ਚਾਹੀਦਾ। ਇਸ ਨਾਲ ਘਰ ਵਿੱਚ ਪੈਸੇ ਦੀ ਕਮੀ ਹੋਣ ਲੱਗ ਜਾਂਦੀ ਹੈ ਤੇ ਬਾਹਰ ਲੱਗਿਆ ਪੌਦਾ ਵੀ ਬਹੁਤ ਹੀ ਅਸ਼ੁਭ ਹੁੰਦਾ ਹੈ। ਨੰਬਰ ਛੱਬੀ, ਜੇਕਰ ਤੁਹਾਡਾ ਕੋਈ ਵੀ ਕੰਮ ਨਹੀਂ ਬਣ ਰਿਹਾ ਜਾਂ ਫਿਰ ਘਰ ਵਿੱਚ ਨੈਗੇਟਿਵਿਟੀ ਜ਼ਿਆਦਾ ਹੈ ਤਾਂ ਰੋਜ਼ਾਨਾ ਸ਼ਾਮ ਨੂੰ ਅਲਸੀ ਕਪੂਰ ਦੀ ਦੋ ਟਿੱਕੀਆਂ ਗਾਂ ਦੇ ਘਿਓ ਵਿੱਚ ਮਿਲਾ ਕੇ ਕੜਛੇ ਵਿੱਚ ਪਾ ਕੇ ਜਲਾ ਦਿਓ। ਇਸ ਨਾਲ ਤੁਹਾਡੀ ਹਰ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਸਤਾਈ, ਜੇਕਰ ਤੁਸੀਂ ਧਨੀਏ ਨੂੰ ਕਾਫੀ ਸਮੇਂ ਲਈ ਤਾਜ਼ਾ ਰੱਖਣਾ ਚਾਹੁੰਦੇ ਹੋ ਤਾਂ ਉਸ ਨੂੰ ਅਖਬਾਰ ਵਿੱਚ ਲਪੇਟ ਕੇ ਫਰਿੱਜ ਵਿੱਚ ਰੱਖ ਦਿਓ। ਇਸ ਨਾਲ ਉਹ ਕਾਫੀ ਦਿਨ ਖਰਾਬ ਨਹੀਂ ਹੋਵੇਗਾ। ਨੰਬਰ ਅਠਾਈ, ਜੇਕਰ ਤੁਹਾਡੇ ਕੱਪੜਿਆਂ ਵਿੱਚੋਂ ਜ਼ਿਆਦਾ ਸਮੈਲ ਆ ਰਹੀ ਹੈ ਤਾਂ ਉਹਨਾਂ ਨੂੰ ਧੋਣ ਸਮੇਂ ਉਹਨਾਂ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਦਿਓ। ਇਸ ਨਾਲ ਉਹਨਾਂ ਦੀ ਸਾਰੀ ਸਮੈਲ ਖਤਮ ਹੋ ਜਾਵੇਗੀ। ਨੰਬਰ ਉਨੱਤੀ, ਜਦੋਂ ਵੀ ਤੁਸੀਂ ਸਾਗ ਬਣਾਉਂਦੇ ਹੋ ਤਾਂ ਉਸ ਵਿੱਚ ਕਸੂਰੀ ਮੇਥੀ ਵੀ ਜ਼ਰੂਰ ਪਾਓ। ਇਸ ਨਾਲ ਸਾਗ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਨੰਬਰ ਤੀਹ, ਮੱਕੀ ਦੀ ਰੋਟੀ ਬਣਾਉਣ ਤੋਂ ਪਹਿਲਾਂ ਆਟੇ ਨੂੰ ਗਰਮ ਪਾਣੀ ਨਾਲ ਗੁੰਨ੍ਹਣ ਸਮੇਂ ਉਸ ਵਿੱਚ ਹਲਕਾ ਘਿਓ ਪਾ ਦਿਓ। ਇਸ ਨਾਲ ਰੋਟੀ ਨਰਮ ਅਤੇ ਸਵਾਦ ਬਣੇਗੀ। ਨੰਬਰ ਇਕੱਤੀ, ਆਪਣੀ ਜ਼ਿੰਦਗੀ ਵਿੱਚ ਜੇਕਰ ਤੁਸੀਂ ਪੂਰੀ ਇਮਾਨਦਾਰੀ ਨਾਲ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਹੋ ਤਾਂ ਕਦੇ ਵੀ ਝੂਠ ਨਾ ਬੋਲੋ। ਇਸ ਨਾਲ ਤੁਸੀਂ ਆਪਣੀਆਂ ਨਜ਼ਰਾਂ ਵਿੱਚ ਡਿੱਗ ਜਾਂਦੇ ਹੋ। ਨੰਬਰ ਬੱਤੀ, ਜੇਕਰ ਤੁਸੀਂ ਅਮੀਰ ਹੋਣਾ ਚਾਹੁੰਦੇ ਹੋ ਤਾਂ ਇਹਨਾਂ ਆਦਤਾਂ ਨੂੰ ਛੱਡ ਦਿਓ। ਪਹਿਲਾਂ ਆਪਣੀ ਕਿਸੇ ਨਾਲ ਤੁਲਨਾ ਨਾ ਕਰੋ। ਦੂਸਰਾ, ਕਿਸੇ ਵੀ ਕੰਮ ਤੋਂ ਡਰੋ ਨਾ, ਸਗੋਂ ਅੱਗੇ ਵਧਦੇ ਜਾਓ। ਤੀਸਰਾ, ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਦਿਨ ਰਾਤ ਇੱਕ ਕਰ ਦਿਓ। ਚੌਥਾ, ਜ਼ਿਆਦਾ ਨਾ ਸੋਚੋ, ਗਲਤ ਲੋਕਾਂ ਨੂੰ ਹਮੇਸ਼ਾ ਇਗਨੋਰ ਕਰੋ। ਨੰਬਰ ਤੇਤੀ, ਜ਼ਿਆਦਾ ਗੁੜ ਵਾਲੀ ਚਾਹ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਵਿਅਕਤੀ ਦਾ ਮੋਟਾਪਾ ਵਧਣ ਲੱਗ ਜਾਂਦਾ ਹੈ। ਇਸ ਕਾਰਨ ਉਸ ਨੂੰ ਕਈ ਬਿਮਾਰੀਆਂ ਘੇਰ ਲੈਂਦੀਆਂ ਹਨ। ਨੰਬਰ ਚੌਂਤੀ, ਜਿਹੜੀਆਂ ਕੁੜੀਆਂ ਦੀ ਸ਼ਕਲ ਆਪਣੇ ਪਿਤਾ 'ਤੇ ਹੁੰਦੀ ਹੈ ਉਹ ਕੁੜੀਆਂ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਨੇ ਤੇ ਉਹ ਕਦੇ ਵੀ ਕਿਸੇ ਦਾ ਬੁਰਾ ਨਹੀਂ ਸੋਚਦੀਆਂ। ਨੰਬਰ ਪੈਂਤੀ, ਜਿਹੜੀਆਂ ਔਰਤਾਂ ਖੜ੍ਹੀਆਂ ਹੋ ਕੇ ਵਾਲ ਵਹਾਉਂਦੀਆਂ ਹਨ ਜਾਂ ਫਿਰ ਫਟੇ ਹੋਏ ਕੱਪੜੇ ਪਾਉਂਦੀਆਂ ਹਨ, ਉਹਨਾਂ ਦੇ ਘਰ ਵਿੱਚ ਹਮੇਸ਼ਾ ਗਰੀਬੀ ਹੀ ਆਉਂਦੀ ਰਹਿੰਦੀ ਹੈ। ਨੰਬਰ ਛੱਤੀ, ਕਦੇ ਵੀ ਕਿਸੇ ਦਰੱਖਤ ਦੇ ਥੱਲੇ ਖੜ੍ਹ ਕੇ ਪਿਸ਼ਾਬ ਨਾ ਕਰੋ। ਇਸ ਨਾਲ ਤੁਹਾਡੇ ਘਰ ਵਿੱਚ ਗਰੀਬੀ ਆਉਂਦੀ ਹੈ ਤੇ ਨਾਲ ਹੀ ਕਦੇ ਵੀ ਕਿਸੇ ਦੀ ਸ਼ਮਸ਼ਾਨ ਘਾਟ ਵਿੱਚ ਜਾ ਕੇ ਹੱਸਣਾ ਨਹੀਂ ਚਾਹੀਦਾ। ਨੰਬਰ ਸੈਂਤੀ, ਜਿਹੜੀਆਂ ਔਰਤਾਂ ਕੋਲ ਪਹਿਲਾ ਬੱਚਾ ਕੁੜੀ ਹੁੰਦੀ ਹੈ ਉਹ ਔਰਤਾਂ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਹਨ। ਨੰਬਰ ਅਠੱਤੀ, ਜੇਕਰ ਸਿਰ ਵਿੱਚ ਜੂਆਂ ਹੋਣ ਤਾਂ ਸਿਰ ਵਿੱਚ ਅਦਰਕ ਦਾ ਪੇਸਟ ਬਣਾ ਕੇ ਲਗਾ ਲਓ। ਇਸ ਨਾਲ ਸਾਰੀਆਂ ਜੂਆਂ ਮਰ ਜਾਂਦੀਆਂ ਹਨ। ਨੰਬਰ ਉਨਤਾਲੀ, ਨਹਾਉਣ ਵਾਲੇ ਪਾਣੀ ਵਿੱਚ ਜੇਕਰ ਅਸੀਂ ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਪਾਣੀ ਪਾ ਲਈਏ ਤਾਂ ਇਸ ਨਾਲ ਸਾਡੇ ਸਰੀਰ ਦੀਆਂ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਨੰਬਰ ਚਾਲੀ, ਜਦੋਂ ਵੀ ਤੁਸੀਂ ਆਪਣੇ ਨਮਕ ਵਾਲੇ ਡੱਬੇ ਵਿੱਚ ਨਮਕ ਪਾਉਂਦੇ ਹੋ ਤਾਂ ਉਹਨਾਂ ਵਿੱਚ ਦੋ ਲੌਂਗ ਜ਼ਰੂਰ ਪਾਓ। ਇਸ ਨਾਲ ਜਦੋਂ ਵੀ ਤੁਸੀਂ ਇਸ ਨਮਕ ਨਾਲ ਖਾਣਾ ਬਣਾਓਗੇ ਤਾਂ ਇਹ ਨਮਕ ਤੁਹਾਡੀ ਸਿਹਤ ਲਈ ਬਹੁਤ ਲਾਭਕਾਰੀ ਹੋਵੇਗਾ। ਨੰਬਰ ਇਕਤਾਲੀ, ਜੇਕਰ ਸਰੀਰ ਉੱਪਰ ਕੋਈ ਖਾਜ ਖੁਜਲੀ ਜਾਂ ਫਿਰ ਦਾਦ ਦੀ ਸਮੱਸਿਆ ਹੋਵੇ ਤਾਂ ਕੁਝ ਦਿਨ ਨਿੰਮ ਦੇ ਪੱਤੇ ਚਬਾਓ। ਇਸ ਨਾਲ ਤੁਹਾਡਾ ਖੂਨ ਸਾਫ਼ ਹੋ ਜਾਵੇਗਾ। ਇਸ ਨਾਲ ਸਾਰੀਆਂ ਸਮੱਸਿਆਵਾਂ ਠੀਕ ਹੋ ਜਾਣਗੀਆਂ। ਨੰਬਰ ਬਿਆਲੀ, ਜੇਕਰ ਅਸੀਂ ਸ਼ੁੱਕਰਵਾਰ ਵਾਲੇ ਦਿਨ ਜੁੱਤੀਆਂ ਅਤੇ ਚੱਪਲਾਂ ਖਰੀਦਦੇ ਹਾਂ ਤਾਂ ਇਸ ਨਾਲ ਸਾਡੀ ਕਿਸਮਤ ਚਮਕ ਜਾਂਦੀ ਹੈ।
ਨੰਬਰ ਤਰਤਾਲੀ, ਡਲੀ ਵਾਲਾ ਲੂਣ ਲਾਲ ਰੰਗ ਦੇ ਕੱਪੜੇ ਵਿੱਚ ਬੰਨ੍ਹ ਕੇ ਮੁੱਖ ਦੁਆਰ ਉੱਤੇ ਲਟਕਾਉਣ। ਇਸ ਨਾਲ ਘਰ ਵਿੱਚ ਕਿਸੇ ਵੀ ਮਾੜੀ ਤਾਕਤ ਦਾ ਪ੍ਰਵੇਸ਼ ਨਹੀਂ ਹੁੰਦਾ। ਕਾਰੋਬਾਰ 'ਚ ਉੱਨਤੀ ਲਈ ਆਪਣੇ ਵਪਾਰ ਅਤੇ ਘਰ ਦੀ ਤਿਜੋਰੀ 'ਤੇ ਇਸ ਨੂੰ ਲਟਕਾਉਣਾ ਲਾਭਕਾਰੀ ਹੁੰਦਾ ਹੈ। ਨੰਬਰ ਚੁਤਾਲੀ, ਤੁਲਸੀ ਦੇ ਪੌਦੇ ਕੋਲ ਰੋਜ਼ਾਨਾ ਘਿਓ ਦਾ ਦੀਵਾ ਜਲਾਉਣ ਨਾਲ ਘਰ ਵਿੱਚ ਖੁਸ਼ਹਾਲੀ ਦੇ ਨਾਲ ਬਰਕਤ ਵੀ ਆਉਂਦੀ ਹੈ। ਨੰਬਰ ਪੰਤਾਲੀ, ਰਾਤ ਦੇ ਸਮੇਂ ਕਦੇ ਵੀ ਕੱਪੜੇ ਧੋਣੇ ਜਾਂ ਫਿਰ ਸੁਕਾਉਣੇ ਨਹੀਂ ਚਾਹੀਦੇ, ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ ਛਿਆਲੀ, ਆਪਣੇ ਪਰਸ ਵਿੱਚ ਸੱਤ ਹਰੀਆਂ ਇਲਾਇਚੀਆਂ ਰੱਖ ਲਓ, ਇਸ ਨਾਲ ਤੁਹਾਡੇ ਕੋਲ ਪੈਸੇ ਦੀ ਬੱਚਤ ਹੋਣ ਲੱਗ ਜਾਵੇਗੀ। ਨੰਬਰ ਸੰਤਾਲੀ, ਜੇਕਰ ਤੁਸੀਂ ਦੀਵੇ ਨੂੰ ਲੰਬੇ ਸਮੇਂ ਤੱਕ ਜਲਾ ਕੇ ਰੱਖਣਾ ਚਾਹੁੰਦੇ ਹੋ ਤਾਂ ਬੱਤੀ ਦੀ ਨੋਕ ਉੱਪਰ ਨੇਲ ਪੇਂਟ ਲਗਾ ਦਿਓ, ਇਸ ਨਾਲ ਬੱਤੀ ਲੰਬੇ ਸਮੇਂ ਤੱਕ ਚੱਲੇਗੀ। ਨੰਬਰ ਅਠੱਤੀ, ਜਦੋਂ ਵੀ ਰਸੋਈ ਵਿੱਚ ਕੋਈ ਕੰਮ ਕਰਦੇ ਹੋ ਤਾਂ ਕਦੇ ਵੀ ਸਬਜ਼ੀ ਨੂੰ ਜਲਣ ਨਾ ਦਿਓ, ਉਸ ਦਾ ਪੂਰਾ ਧਿਆਨ ਰੱਖੋ। ਇਸ ਦੇ ਨਾਲ ਕਦੇ ਵੀ ਦੁੱਧ ਨੂੰ ਪਤੀਲੀ ਤੋਂ ਉਬਾਲਣ ਨਾ ਦਿਓ, ਇਹ ਬਹੁਤ ਅਸ਼ੁਭ ਮੰਨੇ ਜਾਂਦੇ ਹਨ। ਨੰਬਰ ਉਣੰਜਾ, ਜੇਕਰ ਤੁਹਾਡੇ ਕਿਸੇ ਕੱਪੜੇ ਉੱਪਰ ਮੋਮ ਡਿੱਗ ਜਾਵੇ ਤਾਂ ਉਸ ਨੂੰ ਕੁਝ ਸਮੇਂ ਲਈ ਫਰਿੱਜ ਵਿੱਚ ਰੱਖ ਦਿਓ ਤੇ ਫਿਰ ਇਸ ਨੂੰ ਕੱਢ ਕੇ ਚਾਕੂ ਦੇ ਨਾਲ ਪੁੱਠੇ ਪਾਸੇ ਦੀ ਮਦਦ ਨਾਲ ਉਤਾਰ ਦਿਓ। ਉਸ ਤੋਂ ਬਾਅਦ ਹਲਕੇ ਗਰਮ ਪਾਣੀ ਨਾਲ ਧੋ ਦਿਓ, ਇਸ ਨਾਲ ਆਸਾਨੀ ਨਾਲ ਤੁਹਾਡੇ ਕੱਪੜੇ ਸਾਫ਼ ਹੋ ਜਾਣਗੇ। ਨੰਬਰ ਪੰਜਾਹ, ਜੇਕਰ ਅਸੀਂ ਹਲਦੀ ਦਾ ਦਾਨ ਕਰਦੇ ਹਾਂ ਤਾਂ ਇਸ ਨਾਲ ਸਾਨੂੰ ਬਹੁਤ ਲਾਭ ਮਿਲਦਾ ਹੈ। ਨੰਬਰ ਇਕਵੰਜਾ, ਰਾਤ ਦੇ ਸਮੇਂ ਆਪਣੇ ਹੱਥ ਪੈਰ ਨਮਕ ਵਾਲੇ ਪਾਣੀ ਨਾਲ ਧੋ ਕੇ ਸੋਵੋ, ਇਸ ਨਾਲ ਤੁਹਾਡਾ ਤਣਾਅ ਅਤੇ ਚਿੰਤਾ ਦੂਰ ਹੋ ਜਾਂਦੀ ਹੈ, ਜਿਸ ਨਾਲ ਤੁਹਾਨੂੰ ਬਹੁਤ ਵਧੀਆ ਨੀਂਦ ਆਉਂਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।